ਚੱਲਦੇ ਹਾਂ ਆਪਾਂ ਬਾਬੇ ਨਾਲ ਕਰਦੇ ਹਾਂ ਗੱਲਬਾਤ। ਤੇ ਵਧੀਆ ਯਾਰ, 100 ਕਿੱਲਾ ਜ਼ਮੀਨ ਦਾ ਇਹਦੇ ਕੋਲੇ।
ਤਕੜਾ ਬੰਦਾ ਯਾਰ, ਮਦਦ ਕਰੂਗਾ ਕੋਈ।
ਹਾਂ, ਕਰਦੇ ਆ। ਬਾਕੀ ਯਾਰ ਜ਼ਰੂਰ ਆਪਾਂ ਨੂੰ ਆਉਣਾ ਹੀ ਪੈਣਾ ਹੈ, ਫੇਰ ਹੀ ਇਕੱਠ ਬੱਠ ਹੋਊਗਾ ਯਾਰ, ਐਂ ਤਾਂ ਇਕੱਠ ਬੱਠ ਵੀ ਨਹੀਂ ਹੋਣਾ।
ਹਾਂ, ਮੁੰਡੇ ਨੇ ਵੀ ਕੈਨੇਡਾ ਜਾਣਾ ਕਹਿੰਦੇ ਨੇ, ਅਗਲੇ ਹਫ਼ਤੇ ਕੈਨੇਡਾ ਜਾਣਾ।
ਮੁੰਡੇ ਨੇ ਕੋਈ ਨਹੀਂ, ਮੇਰੀ ਗੱਲ ਸੁਣ ਲਓ, ਫੰਡ ਫੁੰਡ ਲੈਣੇ।
ਹਾਂ,
ਬਾਕੀ ਇੱਕ ਬੰਦਾ ਆਪਾਂ ਨੂੰ ਲਾਜ਼ਮੀ ਚਾਹੀਦਾ ਇਹਨਾਂ ਦਾ, ਕਿਉਂਕਿ ਉੱਥੇ ਫਿਰ ਉਹ ਮਾਰਨਾ।
ਬੰਦਾ ਹੱਕ ਬਣਦਾ ਭੇਜਣ ਦਾ।
ਜਿੰਨੇ ਬੰਦੇ ਆ ਉਹਨੇ ਘੱਟ ਆ।
ਜਗਜੀਤ ਮਾਰ ਬੋਲ ਮਾੜਾ ਹੈਗਾ, ਵੇਖ ਘਰੇ ਜਗਜੀਤ ਪੁੱਛ ਯਾਰ।
ਉਹ ਤਾਂ ਕਰਿਓ।
ਜੁਨੀਆਂ ਨਾਲ ਹੀ ਆ ਗਏ। ਉਹ ਆਏ ਸ਼ਰਾ ਘਰੇ ਹੀ ਆ।
ਚਲੋ ਆ ਜਾਓ ਆ ਜਾਓ,
ਜੁਨੀਆਂ ਨਾਲ ਹੀ ਮੁੰਡੇ ਆ।
ਬੈਠਾ ਬਾਬਾ।
ਹੋਰ ਸ਼ਰਾ ਕੀ ਹਾਲ ਆ?
ਹੋਰ ਜੀ ਠੀਕ ਆ ਬਾਬਾ, ਹੋਰ ਠੀਕ ਠਾਕ ਹੋ?
ਹੋਰ ਹਾਲ ਬੜਾ।
ਹੋਰ ਵਧੀਆ ਵਧੀਆ।
ਕੀੜੀ ਦੇ ਘਰੇ ਨਰਾਇਣ ਆ ਗਿਆ ਅੱਜ ਤਾਂ। ਬਹਿ ਜਾ ਮੁੰਡਿਓ।
ਨਹੀਂ ਨਹੀਂ, ਹੋਰ ਬੈਠੋ। ਆ ਚੱਕ ਰਗੀ ਆਪਣਾ ਕੁਰਸੀ ਹੈ, ਬੈਠੋ।
ਇਹ ਸ਼ਰਾ ਕਿਹਦਾ ਮੁੰਡਾ? ਹਾਂ,
ਇਹ ਜਗਤਾਰੇ ਕਾ, ਹਾਂ ਜਗਤਾਰੇ ਕਾ ਮੁੰਡਾ, ਇਹ ਸੈਕਟਰੀ ਬਣਾਤਾ ਆਪਾਂ ਯੂਨੀਅਨ ਦਾ।
ਅੱਛਾ ਅੱਛਾ ਅੱਛਾ, ਉਹ ਭਗਤ ਸਿੰਘ ਕਾ। ਅੱਛਾ ਅੱਛਾ, ਉਹ ਆ ਝੰਡੇ ਤੋਂ ਮੇਰੀ ਨਿਗਾਹ ਘੱਟ ਆਉਂ ਤਾਂ ਝੰਡੇ ਤੋਂ ਇਹ ਡੱਲੇਵਾਲ ਦੀ ਲੱਗਦਾ ਹੈ।
ਹਾਂ ਸੈਕਟਰੀ। ਹੂੰ ਹੂੰ ਹਾਂਜੀ, ਹਾਂ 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 ਆਪਣਾ ਤੇ ਜ਼ਰੂਰ।
ਹਾਂ, ਇਹ ਕੀ ਲੜੂਗਾ ਇਹ ਪੂਰਾ ਉੱਥੇ ਸੰਘਰਸ਼?
ਅਸੀਂ ਤਾਂ ਆਏ ਸੀ ਤੇਰੇ ਕੋਲੇ ਵੀ ਇੱਕ ਤਾਂ ਫੰਡ ਆਪਾਂ ਪਿੰਡ ਚੋਂ ਇਕੱਠਾ ਕਰਦੇ ਹਾਂ।
ਹਾਂ ਸ਼ਰਾ, ਫੰਡ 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 ਤੋਂ ਬਿਨਾਂ ਜਥੇਬੰਦੀ ਲੜੂ ਕਿਵੇਂ?
ਹਾਂ, ਤੇ ਦੂਜਾ ਆਪਾਂ ਜਾਣਾ 2-3 ਦਿਨਾਂ ਨੂੰ ਜਾਣਾ ਆਪਾਂ, ਠੀਕ ਹੈ।
ਸ਼ਰਾ ਮੈਂ ਤੁਹਾਨੂੰ ਗੱਲ ਦੱਸਾਂ, ਸਭ ਕੁਛ ਤੁਹਾਡੇ ਨਾਲ ਹੈ।
ਹੂੰ
ਆਪਣੀਆਂ ਜ਼ਮੀਨਾਂ ਖੋਹ ਰਹੇ ਹੈ, ਤੁਹਾਡੇ ਨਾਲ ਹੈ।
ਹੋਰ ਹੂੰ
ਕੋਈ ਆਪਣਾ ਭਾਅ ਭੂ ਇਹ ਵੱਧ ਜੇ ਤੇ ਆਪਾਂ ਤੁਹਾਨੂੰ ਟਰੈਕਟਰ ਵੀ ਦੇਵਾਂਗੇ, ਠੀਕ ਹੈ ਨਾ?
ਹੂੰ ਹੂੰ
ਤੇ ਫੰਡ ਉਹ ਲਾਇਆ ਇਹ ਕਿੱਲਿਆਂ ਦਾ ਕਿ ਊਂ ਹੀ
ਨਹੀਂ, ਇਹ ਨਾ ਕੇਰਾਂ ਤਾਂ ਆਪਾਂ ਹਾਂ ਵੀ ਐਂ ਲਾਇਆ ਵੀ ਚਲੋ ਜਿੰਨਾ ਕੁ ਬੰਦਾ ਹਨਾ ਉਹ ਵੀ ਚਲੋ
ਸਾਦਾ ਮੁਤਾਬਕ ਹੀ ਹੈ? ਸਾਦਾ। ਹਾਂ ਹਾਂ ਹਾਂ, ਤੇਰੀ ਅੰਬੋ ਹੈ ਨਹੀਂ ਘਰੇ ਤੇ ਆ ਲੈ ਕਿਹੜਾ ਇੰਨੇ ਕੁ ਲੈ ਕੇ ਜਾਓ।
ਠੀਕ ਹੈ। ਹਾਂ ਆਹ ਲਿਖੋ ਨਾ,
ਹਾਂ, ਨਾਂ ਨੂੰ ਤਾਂ ਕੀ ਹੈ ਸ਼ਰਾ, ਉਹ ਕੋਈ ਗੱਲ ਨਹੀਂ ਸ਼ਰਾ, ਕੀ ਕਿੱਡੀ ਖਾਸ ਗੱਲ, ਕਿੱਡੀ ਖਾਸ।
ਨਹੀਂ ਲਿਖ ਲਓ ਨਾ ਤਾਂ ਜ਼ਰੂਰੀ, ਸਾਨੂੰ ਐ ਹੁੰਦਾ ਨਾ ਹਿਸਾਬ ਕਿਤਾਬ ਵੀ ਦੇਣਾ ਹੁੰਦਾ ਸੀ, ਹਿਸਾਬ ਕਿਤਾਬ ਵੀ ਦਿੱਤਾ ਹੁੰਦਾ।
ਚਾਹ ਕਹਾਂ?
ਨਹੀਂ ਨਹੀਂ ਚਾਹ ਨਹੀਂ, ਅਸੀਂ ਹੋਰ ਸਾਰੇ ਪਿੰਡ 'ਚ ਹੀ ਦੇਣਾ। ਇੱਕ ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਪਰਸੋਂ ਅਸੀਂ ਫੇਰ ਆਵਾਂਗੇ ਤੇ ਇੱਕ ਸਾਨੂੰ ਬੰਦਾ ਲਾਜ਼ਮੀ ਦੇਣਾ, ਠੀਕ ਹੈ।
ਅੱਛਾ ਅੱਛਾ, ਜਦੋਂ ਮਰਜ਼ੀ ਸ਼ਰਾ, ਜਦੋਂ ਮਰਜ਼ੀ। ਸ਼ਰਾ ਗੱਲ ਸੁਣਾ ਮੇਰੀ, ਉੱਥੇ ਬੰਦਿਆਂ ਤੋਂ ਬਿਨਾਂ ਘੋਲ ਕਿਵੇਂ ਜਿੱਤਾਂਗੇ?
ਹਾਂ
ਹਾਂ, ਸਹੀ ਗੱਲ ਆ,
ਹੈ
ਹਾਂ ਹਾਂ
ਸਹੀ ਗੱਲ ਆ।
ਇਹ ਘੋਲ ਬੰਦਿਆਂ ਨਾਲ ਹੀ ਹੈ, ਬੰਦਿਆਂ ਦੀ ਮਾਇਆ।
ਹਾਂ ਤੇ ਆਪਾਂ
ਉਹ ਤਾਂ ਹਰੇਕ ਘਰੋਂ ਦੋ ਦੋ ਬੰਦੇ ਕਹੇ ਆਪਾਂ
ਤੇ ਨਾਲੇ ਕਿਸਾਨ ਮਜ਼ਦੂਰ ਬੰਦੇ ਵੀ ਨਾਲ ਲੈ ਕੇ ਤੁਰੋ, ਠੀਕ ਹੈ ਨਾ?
ਜ਼ਰੂਰ ਜ਼ਰੂਰ।
ਜਥੇਬੰਦੀ ਜੁੱਡੀ ਵੱਡੀ ਹੋਊਗੀ। ਆ ਡੱਲੇਵਾਲ ਤਾਂ ਬਹੁਤ ਸੁਲਝਿਆ ਹੋਇਆ ਬੰਦਾ, ਮੈਂ ਇਹਦੇ ਨਿੱਤ ਖਬਰਾਂ ਸੁਣਨਾ।
ਹਾਂ ਹਾਂ ਤੇ ਆ ਆਪਾਂ ਪਿੰਡ ਚੋਂ ਆਪਣਾ ਮੁੰਡਾ ਜਗਤਾਰੇਗਾ, ਇਹ ਆਪਾਂ ਪ੍ਰਧਾਨ ਚੁਣਿਆ ਆਪਾਂ ਯੂਨੀਅਨ ਦਾ।
ਅੱਛਾ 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 ਅੱਛਾ, ਉਹ ਲੇਖੂ ਦਾ ਭਰਾ ਇਹ।
ਹਾਂ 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 ਤੇ ਪੜ੍ਹਿਆ ਲਿਖਿਆ ਮੁੰਡਾ ਨਾਲੇ, ਮੈਂ ਕਿਹਾ ਵੀ ਚੱਲ ਕੰਮ ਵਧੀਆ ਹਨਾ।
ਉਹ ਬੱਲੇ ਬੱਲੇ, ਬੜਾ ਚੱਕੀ ਦੀ। ਅੱਛਾ ਅੱਛਾ, ਹਾਂ ਹਾਂ।
ਤੇ ਬਾਕੀ ਹੁਣ ਫਿਰ ਪ੍ਰਧਾਨ ਜੀ ਪਰਸੋਂ ਆਈਏ ਫਿਰ ਆਪਾਂ ਬਾਈ ਕੋਲੇ ਹੈ।
ਪਰਸੋਂ। ਹਾਂ,
ਸ਼ਰਾ ਆਪਣਾ ਟਰੈਕਟਰ ਜਦੋਂ ਮਰਜ਼ੀ ਲੈ ਜਾਓ, ਠੀਕ ਹੈ ਨਾ?
ਕੋਈ ਨਾ ਕੋਈ ਨਾ ਤਾਂ ਚੀਜ਼ ਜ਼ਰੂਰ।
ਹੂੰ
ਪਰ ਲਿਜਾਇਓ ਤੁਸੀਂ ਆਪ, ਹੋਰ ਬੰਦਾ ਨਾ ਬਈ ਕਿਉਂ ਆਇਆ ਮਹਿੰਗੇ ਟਰੈਕਟਰ ਆ।
ਹੂੰ ਨਹੀਂ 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 ਹਾਂ
ਤੇ ਪਿਛਲੀ ਵਾਰ ਅਸੀਂ ਹੋਰੂ ਕੀਤਾ ਸੀ ਸ਼ਰਾ, ਪਿਛਲੇ ਵਾਰ ਤਾਂ ਅਸੀਂ ਠੇਕੇ ਵਾਲਿਆਂ ਨੂੰ ਕਹਿਤਾ ਸੀ ਵੀ ਸਾਨੂੰ 1000 ਘੱਟ ਦੇ ਦਿਓ ਭਾਈ, ਧਰਨੇ ਤੇ ਜਾਓ।
ਹੂੰ
ਨਹੀਂ, ਐਤਕੀ ਆਪਾਂ ਉਹ ਕੰਮ ਨਹੀਂ ਕਰਨਾ ਤਾਇਆ, ਐਤਕੀ ਆਪਾਂ ਜ਼ਿੰਮੇਵਾਰੀ ਆਪ ਨਿਭਾਉਣੀ
ਹਾਂ ਨਹੀਂ ਸ਼ਰਾ, ਨਹੀਂ ਆਪਾਂ ਗੱਲ ਸੁਣਨਾ ਮੇਰੀ। ਕੋਈ ਨਾ ਸ਼ਰਾ, ਜਦੋਂ ਮਰਜ਼ੀ ਅੱਧੀ ਰਾਤ ਆ ਜਾਓ, ਭਾਵੇਂ ਜਦੋਂ ਮਰਜ਼ੀ ਆਵਾਜ਼ ਮਾਰੋ।
ਤੇ ਠੀਕ ਆ ਬਾਬਾ, ਫਿਰ ਅਸੀਂ ਚੱਲੇ, ਸਾਰੇ ਪਿੰਡ 'ਚ ਗੇੜਾ ਦੇਣਾ ਨਾ।
ਹਾਂ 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 ਠੀਕ ਆ। ਮੈਂ ਸ਼ਰਾ ਥੋੜਾ
ਹਾਂ, ਤੇ ਬਾਕੀ ਜਥੇਬੰਦੀ ਆਪਾਂ ਪੂਰੀ ਤਕੜੀ ਬਣਾਉਣੀ ਆ ਤੇ ਆਪਾਂ ਦਿੱਲੀ 'ਚ ਕੂਚ ਕਰਨਾ ਦਿੱਲੀ ਨੂੰ ਆਪਾਂ।
ਸ਼ਰਾ ਮੈਂ ਤੁਹਾਨੂੰ ਗੱਲ ਦੱਸਾਂ, ਬੰਦੇ ਬਿਨਾਂ ਸੰਘਰਸ਼ ਨਹੀਂ ਜਿੱਤੀ ਦੇ।
ਹਾਂ ਹੂੰ
ਆ ਡੱਲੇਵਾਲ ਹੈ, ਇਹ ਜਥੇਬੰਦੀਆਂ ਨਾਲ ਲੈ ਕੇ ਤੁਰਦਾ, ਇਹ ਸੰਘਰਸ਼ ਜਿੱਤਦਾ ਪੂਰਾ ਹੈ।
ਹਾਂ ਠੀਕ ਆ ਬਾਬਾ ਫਿਰ। ਹੈਂ
ਮੈਂ
ਠੀਕ ਹੈ ਤਾਇਆ।
ਹਾਂ ਹੂੰ ਹਾਂ ਬਿਲਕੁਲ ਬਿਲਕੁਲ ਬਾਬਾ, ਸਹੀ ਗੱਲ ਆ ਤੇਰੀ ਇਹ।
ਤਾਂ ਸਾਰੀਆਂ ਜਥੇਬੰਦੀਆਂ ਨੂੰ ਆਣਾ ਇਹ ਭਾਈ ਦਿੱਲੀ ਚੱਲੋ, ਸੰਘਰਸ਼ ਬੰਦਿਆਂ ਬਿਨਾਂ ਨਹੀਂ ਜਿੱਤੀ ਦੇ।
ਠੀਕ ਆ ਬਾਬਾ ਫਿਰ। ਹੈਂ ਹਾਂ ਓਕੇ, ਆ ਜਾਓ ਫਿਰ।
ਠੀਕ ਆ ਸ਼ਰਾ।
ਹੈਂ ਪ੍ਰਧਾਨ ਜੀ, ਹੋਰ ਵੀ ਪਿੰਡ ਚੋਂ ਕਈ ਜਗ੍ਹਾ ਤੇ ਜਾਣਾ ਆਪਾਂ ਹਨਾ, ਚੱਲਦੇ ਆ। ਤੇ ਹੋਰ ਹੈਂ ਹੂੰ ਹੂੰ
ਉਹ ਕੀ ਕਰਾਂਗੇ ਲੈ, ਇੰਨੀ ਜਾਇਦਾਦ ਦਾ ਮਾਲਕ ਆ ਯਾਰ, ਹੈਂ, ਇੰਨੀ ਸਰਦੀ ਵਰਦੀ ਜ਼ਮੀਨ, 100 ਰੁਪਏ ਨਾਲ ਸੰਘਰਸ਼ ਲੜੇ ਜਾਣਗੇ ਹੁਣ।
ਯਾਰ ਐ ਮੇਰੀ ਗੱਲ ਸੁਣ ਲਾ, ਇੰਨੀ ਬੰਦੇ ਕੋਲੇ ਜ਼ਮੀਨ ਹੋਵੇ ਤੇ ਜੇਬ 'ਚ ਹੋਵੇ 100 ਰੁਪਏ ਦਿੱਤਾ ਹੈ, ਐ ਐਡੇ ਐਡੇ ਸੰਘਰਸ਼ ਐ ਨਹੀਂ ਜਿੱਤੇ ਜਾਂਦੇ ਫਿਰ।
ਹਾਂ, 100 ਰੁਪਈਆ ਐਂ ਜਿੱਤੀ ਜਾਂਦੇ ਗੇ, ਖਰਚੇ ਬਹੁਤ ਆ ਜਾਂਦੇ ਆ।
ਕੋਈ ਨਹੀਂ ਪ੍ਰਧਾਨ ਜੀ, ਆਪਾਂ ਬਾਕੀ ਸਾਰਾ ਪਿੰਡ ਹੀ ਪਿਆ, ਚਲੋ ਕੋਈ ਗੱਲ ਨਹੀਂ ਹਨਾ, ਅਗਲੀ ਸ਼ਰਧਾ ਹੁੰਦੀ ਹੈ ਨਾ ਜਿਵੇਂ।
ਹਾਂ,
ਆ ਜਾਓ ਫਿਰ, ਕੋਈ ਗੱਲ ਨਹੀਂ।
ਖਨੌਰੀ ਬਾਰਡਰ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਬੇहद ਵੱਡੀ ਖਬਰ ਹੈ ਖਨੌਰੀ ਬਾਰਡਰ ਤੋਂ, ਜਿੱਥੇ ਕਿਸਾਨ ਅੰਦੋਲਨ ਦੇ ਦੌਰਾਨ ਇੱਕ
ਕੱਲਾ ਕਰਾ ਪੱਸੀ ਜਰਾਂ ਦਾ ਹੈ, ਅੱਧਾ ਨੇ ਗੋਲੀ ਮਾਰੀ ਯਾਰ, ਇੱਕ ਤੇ ਆ ਭੱਜ ਮਾਰੀ, ਖੂਨੋ ਖੂਨ ਕਰਤਾ ਯਾਰ।
ਹੂੰ ਪ੍ਰਧਾਨ ਜੀ, ਸੰਘਰਸ਼ ਤਕੜਾ ਰੱਖਣਾ ਪਊ ਆਪਾਂ ਨੂੰ, ਸੰਘਰਸ਼ ਤਕੜਾ ਰੱਖਾਂਗੇ ਤਾਂ ਫੇਰ ਆਪਾਂ ਜਿੱਤ ਹੋਊਗੀ ਆਪਣੀ, ਤੁਹਾਨੂੰ ਮੈਂ ਦੱਸਾਂ।
ਹਾਂ ਹਾਂ ਹਾਂ, ਨਹੀਂ ਕਿੱਥੇ ਵੀਰੇ, ਆਹ ਦੋ ਸ਼ਹੀਦ ਕਰਤੇ ਵੀਰੇ, ਦੋ ਸ਼ਹੀਦ ਹੋ ਗਏ ਹੈ।
ਹਾਂ ਹਾਂ, ਤੇ ਬਾਕੀ ਗੋਲਾ ਅਥਰੂ ਗੈਸ ਦੇ ਗੋਲੇ ਕਿੰਨੇ ਸਿੱਟੀ ਜਾਂਦੇ ਆ।
ਹਾਂ, ਵਾਧੂ ਸਿੱਟਿਆ, ਬੇਪਰਵਾਹ ਕਰੀ ਬੈਠਾ।
ਤੇ ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਉੱਥੇ ਆਪਣੇ ਹੋ ਗਏ ਸੀਗੇ 11 12 ਬੰਦੇ ਹੋ ਗਏ ਸੀ ਨਾ ਉਹਦੇ ਸਾਣੇ, ਤੇ ਇੱਕ ਦੋ ਬੰਦੇ ਇਹਨਾਂ ਦੇ ਕਰੋ ਬਾਬੇ ਦੇ।
12 ਬੰਦੇ ਹੋ ਗਏ ਆਪਣੇ 13। ਹਾਂ, ਦੋ ਤਾਏ ਨੂੰ ਪੁੱਛਦੇ, ਤਾਏ ਵੀ ਨਾਲ ਜਾੜੂਗਾ, ਤਾਏ ਨੂੰ ਕਿਹਾ।
ਹਾਂ, ਤਾਏ ਨੂੰ ਵੀ ਨਾਲ ਲੈ ਚੱਲੇ ਜਾਂ ਇੱਕ ਮੁੰਡੇ ਨੂੰ ਕਹਿੰਦੇ ਵੀ ਮੁੰਡਾ ਭੇਜ ਦੂਗਾ ਹਨਾ।
ਹਾਂ ਹਾਂ, ਦੋ ਹੀ ਹੋ ਗਏ, 15 ਹੋ ਗਏ, 30 ਘੱਟੋ ਘੱਟ 50 ਤੇ ਚੱਲ ਗਏ ਇੱਕ ਪਿੰਡ ਆਪਣਾ, 50 ਦਾ ਹੋ ਜਾ ਆਪਣਾ।
ਤੇ ਹਾਂ, ਹੱਕ ਬਣਦਾ ਯਾਰ। ਹਾਂ ਹਾਂ,
ਹਾਂ, ਹੋਰ ਉਹ ਤਾਏ ਨੂੰ ਪੁੱਛਦੇ ਹਾਂ ਗੱਲ ਫਿਰ।
ਤਾਇਆ, ਉਹ ਤਾਇਆ ਘਰੇ ਹੀ ਆ।
ਉਹ ਹਾਂ ਸ਼ਰਾ ਆਜੋ।
ਲੈ, ਬੈਠਾ ਹੀ ਆ ਤਾਇਆ ਵੀ।
ਹਾਂ
ਫੇਰ ਦੁਨੀਆ ਨਾਲੇ ਆ ਗਏ,
ਮੈਂ ਕਹਿਣਾ ਤੂੰ ਆਪਾਂ ਪੁੱਤਮ ਲੈ ਕੇ ਪੈ ਗਏ ਚੰਗੇ ਰਹਾਂਗੇ।
ਹੂੰ
ਉੱਥੇ ਲੜਾਈਆਂ ਹੋ ਗਈਆਂ, ਗੋਲੇ ਗੋਲੇ ਸਿੱਟੀ ਜਾਂਦੇ ਆ। ਹੋ ਸ਼ਰਾ ਕੀ ਹਾਲ ਆ?
ਹੋਰ ਠੀਕ ਹੈ ਤਾਇਆ, ਹੋਰ ਠੀਕ ਹੈ।
ਹਾਂ ਆਜੋ ਬੈਠੋ ਸ਼ਰਾ।
ਹੋਰ ਹਾਂ ਹਾਂ, ਬੈਠੋ ਪ੍ਰਧਾਨ ਜੀ, ਬੈਠੋ, ਆ ਜਾਓ, ਬੈਠੋ ਪ੍ਰਧਾਨ ਜੀ, ਆ ਜਾਓ, ਆ ਜਾਓ, ਆ ਜਾਓ, ਬੈਠੋ ਬੈਠੋ ਪ੍ਰਧਾਨ ਜੀ, ਬੈਠੋ ਜੀ, ਆ ਜਾਓ।
ਹਾਂ ਬਹਿ ਜਾਓ, ਬਹਿ ਜਾਓ ਸ਼ਰਾ, ਇੱਧਰ ਬਹਿ ਜਾਓ, ਇੱਧਰ ਕੁਰਸੀ ਲੈ ਲਓ, ਕੁਰਸੀ ਲੈ ਲਓ। ਹੋਰ ਸ਼ਰਾ ਕੀ ਹਾਲ ਆ? ਫੰਡ ਬਹੁਤ ਇਕੱਠਾ ਹੋ ਗਿਆ ਸੀ ਫਿਰ।
ਆਪਣਾ ਮਹਾਰਾਜ ਦੀ ਕਿਰਪਾ ਨਾਲ ਵਧੀਆ
ਚਲੋ ਚਲੋ ਭਾਈ, ਫੰਡ ਤੋਂ ਬਿਨਾਂ ਸੰਘਰਸ਼ ਨਹੀਂ ਲੜੀ ਦੇ।
ਹਾਂ
ਹਾਂ ਹਾਂ, ਹੋਰ ਸ਼ਰਾ ਕੀ ਚਾਹੀਦਾ ਹੁਣ?
ਆਈ, ਆਪਣਾ ਫੰਡ ਦੀ ਤਾਂ ਆਪਾਂ ਨੂੰ ਲੋੜ ਨਹੀਂ ਗੀ, ਆਈ ਆਪਾਂ ਨੂੰ ਤਾਂ ਘਰ ਘਰ ਦਾ ਬੰਦਾ ਚਾਹੀਦਾ ਐਤਕੀ।
ਮੈਂ ਤਾਂ ਤੇਰੇ ਅੰਬੋ ਨੂੰ ਕਹਿ ਕੇ ਆਟੇ ਦਾ ਗੱਟਾ ਪਿਆ ਕੇ ਰੱਖੀ ਬੈਠਾ ਹੈ, ਟਰੈਕਟਰ ਤਿਆਰ ਖੜਾ ਸੀਗਾ, ਆ ਟਰਾਲੀ ਵੇਖ ਬੈੱਡ ਲਾਇਆ ਪਿਆ।
ਹੂੰ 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 ਤੇ ਵਧੀਆ ਹੋ ਗਿਆ, ਹੁਣ ਆਪਾਂ ਫਿਰ ਕੱਲ ਤੁਰਨਾ ਆਪਾਂ ਸਵੇਰੇ।
ਤੇ ਮੈਂ ਸ਼ਰਾ, ਹਾਂ ਸ਼ਰਾ ਕੱਲ ਨੂੰ ਤਾਂ ਨਹੀਂ ਜਾਈਦਾ, ਪਤਾ ਕੀ ਗੱਲ ਹੋ ਗਈ, ਮੇਰੀ ਆਈ ਸੀ ਦੋਹਤੀ ਬਾਹਰੋਂ, ਤੇ ਉਹ ਚਾਂ ਚੱਕ ਹੁਣ ਤੈਨੂੰ ਪਤਾ ਬਾਹਰਲੇ ਬੰਦੇ ਦਾ ਕੀ ਪਤਾ ਹੁੰਦਾ ਕਦੋਂ ਵਿਆਹ ਰੱਖ ਲੈਂਦੇ ਆ।
ਹੂੰ ਹੂੰ
ਉਧਰੋਂ ਵਿਆਹ ਦੀ ਗੰਢ ਧੁੱਪ ਕਰਕੇ ਆਏ ਸੀਗੇ ਤੇ ਇੱਥੇ ਹੁਣ ਵਿਆਹ ਹੈਗਾ। ਤੇ ਉਹ ਵੱਡਾ ਮੁੰਡਾ ਪਰਸੋਂ ਚੌਥੇ ਦਾ ਗਿਆ ਉੱਥੇ, ਤੇ ਛੋਟੇ ਹੁਣ ਤੈਨੂੰ ਪਤਾ ਹੁਣ ਜਾਗੋ ਜੁਗੋ ਵੀ ਭਾਈ ਕੱਢਣੀ ਪਊਗੀ ਕੁੜੀ ਕਤਰੀ ਦਾ ਕੰਮ।
ਤਾਇਆ ਗੱਲ ਸੁਣ ਮੇਰੀ। ਤਾਇਆ, ਗੱਲ ਸੁਣ ਮੇਰੀ, ਮੇਰੀ ਗੱਲ ਤਾਂ ਸੁਣ ਲਾ। ਹੁਣ ਸਾਡੇ ਕੋਲ ਹੈਗੇ ਆ ਵੀ 12 13 ਬੰਦੇ ਅਸੀਂ ਹੋ ਗਏ, ਸਾਨੂੰ ਇੱਕ ਦੋ ਬੰਦੇ ਹੋਰ ਚਾਹੀਦੇ। ਜੇ ਮੁੰਡੇ ਨਹੀਂ ਹੈਗੇ ਤੇ ਤੂੰ ਆਪ ਆ ਜਾ ਫਿਰ।
ਪਿਛਲੀ ਵਾਰ ਸ਼ਰਾ ਅਸੀਂ ਪਿਛਲੀ ਵਾਰ ਪਤਾ ਕੀ ਕੀਤਾ ਸੀ? ਅਸੀਂ ਠੇਕੇ ਵਾਲਿਆਂ ਨੂੰ ਕਹਿਤਾ ਸੀ ਵੀ 2000 ਰੁਪਇਆ ਸਾਨੂੰ ਘੱਟ ਦੇ ਦਿਓ, ਤੁਸੀਂ ਭਾਈ ਸੰਘਰਸ਼ ਤੇ ਜਾਓ।
ਉਹ ਤਾਇਆ ਤਾਂ
ਆ ਫਿਰ ਐਂ।
ਤੇ ਐ ਕੀ ਪਤਾ ਕੀ ਐ ਕਿ ਮੁੰਡੇ ਕਹਿੰਦੇ ਆਪਾਂ ਆਪ ਜਾਵਾਂਗੇ, ਸਾਨੂੰ ਤਾਂ ਜ਼ਰੂਰੀ ਕੰਮ ਹੋ ਗਿਆ। ਨਹੀਂ ਅਸੀਂ ਅੱਗੇ ਕਹਿੰਦਾ ਸੋਥੋਂ ਪਿੱਛੇ ਹਟੇ ਆ, ਆਦਾ ਫੰਡ ਤੋਂ ਨਹੀਂ ਪਿੱਛੇ ਹਟੇ ਫੰਡ।
ਤਾਇਆ, ਮੇਰੀ ਗੱਲ ਸੁਣ ਲਾ, ਜਿਹੜੇ ਉੱਥੇ ਸੰਘਰਸ਼ ਦੇ ਲੋਕ ਹੁਣ ਅਸੀਂ ਆਪਾਂ 11 ਬੰਦੇ ਗਏ ਆ ਨਾ, ਸਾਰੇ ਇਕੱਲੇ ਇਕੱਲੇ।
ਗਏ ਆ ਕੱਲੇ ਕਰੇ
ਤਾਇਆ, ਤੇਰੇ ਤੂੰ ਇੱਕ ਤੂੰ ਹੋ ਗਿਆ, ਦੋ ਤੇਰੇ ਮੁੰਡੇ ਹੋ ਗਏ, ਇੱਕ ਤਾਂ ਭੇਜ ਘੱਟ ਤੋਂ ਘੱਟ ਸਾਡੇ ਨਾਲ।
ਉਹ ਸ਼ਰਾ ਮੈਂ ਤੁਹਾਨੂੰ ਗੱਲ ਦੱਸ ਵੀ ਮੈਂ ਤੁਸੀਂ ਐਂ ਵੇਖੋ ਵੀ ਕੁੜੀ ਕਤਰੀ ਦਾ ਵਿਆਹ ਹੈ, ਹੈਂ ਹੁਣ ਆਏ ਆ, ਮੈਂ ਕੁੜੀ ਦਾ ਨਾਨਾ, ਮੈਨੂੰ ਵੀ ਜਾਣਾ ਪਊ।
ਹੂੰ
ਤੇ ਉਹ ਤੈਨੂੰ ਪਤਾ ਹੁਣ ਜਵਾਕ ਇੱਕ ਤਾਂ ਗਿਆ ਵਿਆ, ਇੱਕ ਆ ਪਰਸੋਂ ਚੜਾਹੀ ਚੜ ਜਾਣੀ ਹੈ, ਕੜਾਹੀ ਤੇ ਜਾਊਗਾ।
ਤਾਇਆ, ਫਿਰ ਅਸੀਂ ਤਾਂ ਤੇਰਾ ਨਾਂ ਲਿਖ ਕੇ ਆਏ ਬੜੀ ਆ ਅਸੀਂ।
ਕੋਈ ਨਾ ਜਾਵਾਂਗੇ ਸ਼ਰਾ। ਇਹ ਗੱਲ ਸੁਣਨਾ ਮੇਰੀ, ਤੁਸੀਂ ਐਵੇਂ ਚਿੱਤ 'ਚ ਵਹਿਮ ਕਰ ਦਿਓ। ਆ ਤੇਰੇ ਸਾਹਮਣੇ ਟਰੈਕਟਰ ਤੇ ਝੰਡਾ ਲਾਇਆ ਖੜਾ ਕਿ ਨਹੀਂ?
ਉਹ ਲਾ
ਤੇ ਫਿਰ ਐਂ ਕਰ ਤਾਇਆ, ਗੱਲ ਸੁਣ ਮੇਰੀ, ਜੇ ਬੰਦਾ ਹੈ ਨਹੀਂ ਤਾਂ ਫਿਰ ਟਰੈਕਟਰ ਸਾਨੂੰ ਦੋ ਚਾਹੀਦੇ, ਇੱਕ ਤੁਹਾਡੇ ਕੋਲ ਹੈਗਾ, ਟਰੈਕਟਰ ਦੇ ਦੇ ਫਿਰ।
ਆ ਟਰਾਲੀ ਬੇਬੱਡ ਲਾਈ ਆ। ਸ਼ਰਾ ਗੱਲ ਸੁਣੋ ਮੇਰੀ, ਮੈਂ ਸੁਣੋ, ਜਵਾਬ ਕੋਈ ਨਹੀਂ ਸੀ, ਠੀਕ ਹੈ ਨਾ?
ਹੂੰ
ਜਵਾਬ ਕੋਈ ਨਹੀਂ, ਕਿਉਂ ਕਹਿੰਦੇ ਹੁੰਦੇ ਆ ਪੰਚਾਇਤ ਨੂੰ ਧੱਕਣਾ ਮਾੜੀ ਗੱਲ ਹੁੰਦੀ ਹੈ। ਜਵਾਬ ਕੋਈ ਨਹੀਂ ਸੀ ਤੁਹਾਨੂੰ। ਟਰੈਕਟਰ ਖੜਾ, ਟਰਾਲੀ ਖੜੀ ਆ, ਆਟਾ ਪਿਆ ਪਿਆ, ਆਟੇ ਦਾ ਗੱਟਾ ਤਾਂ ਸਿੱਟ ਕੇ ਲੈ ਜਾਓ, ਠੀਕ ਹੈ ਨਾ? ਜਾਓਗੇ ਉੱਥੇ ਤੇ ਆ ਟਰੈਕਟਰ ਟਰਾਲੀ ਆਏ ਆ ਵੀ ਆ ਵਿਆਹ ਤੋਂ ਬਾਅਦ ਮੈਂ ਘੱਲ ਦੂੰਗਾ। ਨਾਲੇ ਉੱਥੇ ਕਹਿੰਦੇ ਭੰਨੀ ਭੁੰਨੀ ਜਾਂਦੇ ਆ ਤੇ ਸੀਜ਼ਨ ਦਾ ਮੂਹਰੇ ਕੰਮ ਆਇਆ ਖੜਾ ਹੈਗਾ, ਠੀਕ ਹੈ।
ਉਹ ਤਾਇਆ ਤਾਂਗੋ ਤਾਂ ਆਪਾਂ ਕੱਟੋ ਕੱਟ ਕਰਕੇ ਲੈ ਜਾਂਦੇ ਹੈਗੇ।
ਉਹ ਸ਼ੇਰਾ ਕਾਠ ਦਾ ਮੈਂ ਤੁਹਾਡੀ ਗੱਲ ਸਾਰੀ ਸਮਝਦਾ।
ਹੈਂ, ਧੱਕਾ ਹੋ ਗਿਆ, ਧੱਕਾ ਹੋਈ ਜਾਂਦਾਗਾ। ਵਿਆਹ ਦਾ ਕੀ ਆ, ਵਿਆਹ ਤਾਂ ਇੱਕ ਇੱਕ ਜੱਕੀ ਵੀ ਜਾ ਵੜੂਗਾ, ਇੱਕ ਮੁੰਡਾ ਜਾ ਵੜੂਗਾ ਨਾ।
ਮੈਂ ਕੋਈ ਨਿਆਣਾ ਤਾਂ ਤੁਸੀਂ ਇਹ ਵੇਖੋ ਉੱਥੇ ਕਿੱਦਾਂ ਕੱਲ ਉਹ ਬੱਲੋ ਪਿੰਡ ਤੋਂ ਮੁੰਡਾ ਸੀਗਾ ਸ਼ੁਭਦੀਪ, ਉਹ ਮਾਰਿਆ ਗਿਆ ਵਿਚਾਰਾ।
ਉਹ ਉਹਨੂੰ ਇਨਸਾਫ ਮਿਲੂ ਤਾਇਆ, ਤਾਂ ਜਾਂਦੇ ਹੈਗੇ, ਇਸੇ ਕਰਕੇ ਜਾਈ ਜਾਂਦੇ ਆ।
ਓਏ ਤਾਇਆ, ਗੱਲ ਸੁਣ ਮੇਰੀ, ਜੇ ਹੁਣ ਆਪਾਂ ਉੱਥੇ ਘਟਨਾ ਵਾਪਰੀ ਆ, ਅਥਰੂ ਗੈਸ ਦੇ ਗੋਲੇ ਸਿੱਟੇ, ਤਾਂ ਹੀ
ਹਾਂ ਹਾਂ
ਹਾਂ,
ਆਪਾਂ ਪਿੰਡਾਂ 'ਚ ਡਿਊਟੀਆਂ
ਹਾਂ,
ਦਿਲ ਬਲੂੰਦਰਿਆ ਗਿਆ ਸ਼ਰਾ, ਜਮਾਂ ਦਿਲ ਬਲੂੰਦਰਿਆ ਗਿਆ, ਜਮਾਂ ਫਿੱਕੇ ਪਾਤੇ ਇਸ ਕੰਮ ਨੇ।
ਲਾਈਆਂ ਵੀ ਵੱਧ ਤੋਂ ਵੱਧ ਲੋਕ ਜਾਓ, ਤਾਂ ਹੀ ਤਾਂ ਤਾਇਆ ਜਾਣਿਆ। ਹੁਣ ਬੰਦਾ ਮਿਲੂਗਾ ਕਿ ਨਹੀਂ ਮਿਲਦਾ?
ਹਾਂ, ਕੋਈ ਨਾ ਸ਼ਰਾ ਗੱਲ ਸੁਣਨਾ, ਬੰਦੇ ਦੋ ਘੱਲੂ ਮੈਂ ਮਾੜੇ ਆ, ਵਿਆਹ ਤੋਂ ਆ ਜਾਂਦੇ ਮੁੰਡਿਆਂ ਨੂੰ।
ਚੱਲ ਭਾਈ ਚੱਲ ਗਏ ਫਿਰ ਆਪਾਂ ਫਿਰ
ਪ੍ਰਧਾਨ, ਆਪਾਂ ਹੋਰ ਬੰਦੇ ਵੇਖੀਏ ਫਿਰ ਹੁਣ।
ਨਹੀਂ ਵਿਆਹ ਤੋਂ ਆ ਜਾਂਦੇ।
ਭਰਾਵਾ, ਇਹ ਪਿੰਡ ਦਾ ਵਿਆਹ ਜ਼ਰੂਰੀ ਹੋ ਗਿਆ ਫਿਰ।
ਸ਼ਰਾ ਗੱਲ ਸੁਣ ਮੇਰੇ ਮੁੰਡੇ, ਉਹ ਯਾਰ
ਹੈਂ,
ਹਾਂ,
ਵਿਆਹ ਨਹੀਂ ਤੁਹਾਨੂੰ ਪਤਾ ਨਹੀਂ ਯਾਰ।
ਚਲੋ ਭਾਈ।
ਉਹ ਨਹੀਂ ਪ੍ਰਧਾਨ ਜੀ, ਮੇਰੀ ਗੱਲ, ਤਾਇਆ ਗੱਲ ਸੁਣ ਮੇਰੀ,
ਹਾਂ, ਜੇ ਬਾਹਲਾ ਗਿਆ ਵੀ ਜਦ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੁੰਡੇ ਨਾ ਮੰਨੇ ਤਾਂ ਮੈਂ ਠੇਕੇ ਵਾਲਿਆਂ ਨੂੰ ਕਹੂੰਗਾ ਵੀ 2000 ਭਾਈ ਸਾਨੂੰ ਘੱਟ ਦੇ ਦਿਓ, ਤੁਸੀਂ ਜਾਇਓ।
ਹਾਂ,
ਤਾਂ ਠੇਕੇ ਵਾਲਿਆਂ ਤੇ ਗੱਲ ਛੱਡ ਦਿੰਦੇ ਹੋ ਤੁਸੀਂ।
ਠੇਕਿਆਂ ਨਾ ਸੱਟੋ ਗੱਲ ਇਹ, ਤੁਸੀਂ ਤਾਂ ਬਸ ਆਪਦਾ ਫਿਰ ਸੋਚੀ ਜਾਂਦੇ ਆ ਕਿ ਵੀ ਐਂ ਕਰਕੇ ਆਏ ਆ।
ਉਹ ਸ਼ੇਰਾ ਗੱਲ ਸੁਣ ਲਾ ਮੇਰੀ, ਹੁਣ ਫਿਰ ਹੁਣ ਗੱਲ ਸੁਣ ਲਾ ਮੇਰੀ ਸਾਡੇ
ਅਸੀਂ ਮੇਰੀ ਗੱਲ ਸੁਣ ਲਾ ਤੈਨੂੰ ਤਾਇਆ, ਗੱਲ ਸੁਣ ਮੇਰੀ, ਅਸੀਂ ਹੈਗਾ ਸਾਰੇ 4 4 5 5 ਕਿੱਲਿਆਂ ਵਾਲੇ, ਠੀਕ ਹੈ?
ਹਾਂ,
ਅਸੀਂ ਤਾਂ 100 ਕਿੱਲਿਆਂ ਦੀ ਤੇਰੀ ਝਾਕ ਚ ਆਏ ਸੀ ਵੀ 100 ਕਿੱਲਾ।
ਨਹੀਂ ਮੰਨਦੇ ਆ ਗੱਲ, ਮੰਨਦੇ ਆ ਸ਼ੇਰਾ। ਛੋਟੇ ਆ ਕੇ ਗੱਭਰੂ ਮੁੰਡਿਆਂ ਦੇ ਸਾਨੂੰ ਮਾਣ ਆ, ਛੋਟੇ ਆ ਗੱਭਰੂਆਂ ਤੇ ਮਾਣ ਆ ਛੋਟੇ।
ਚੱਲ ਪ੍ਰਧਾਨ ਜੀ, ਫਿਰ ਹੋਰ ਪਿੰਡ ਚ ਵੇਹਣੇ ਉਹ ਬੰਦਾ ਹੁਣ।
ਚਲੋ ਠੀਕ ਆ ਜੀ।
ਚੱਲ ਠੀਕ ਹੈ
ਟਰੈਕਟਰ ਆਪਣਾ ਜਦੋਂ ਮਰਜ਼ੀ ਲੈ ਜਾਓ।
ਤਾਂ
ਹਾਂ, ਆ 4 ਦਿਨ ਖੜ ਜਾਓ, ਕੋਈ ਗੱਲ ਨਹੀਂ।
ਠੀਕ ਹੈ ਤਾਇਆ, ਚੱਲ।
ਜਿਹੇ ਆਪ ਤੁਰ ਪਿਆ ਨਾਲ ਉਹ ਜਿਹਾ ਟਰੈਕਟਰ ਤੋਰ ਦੂਗਾ ਇਹ।
ਤੂੰ ਤਾਂ ਗੱਲਾਂ ਨਹੀਂ।
ਯਾਰ ਹੁਣ ਕੀ ਕਰੀਏ, ਦੇਖ ਆਪਾਂ ਹੁਣ 5-7 ਬੰਦੇ ਆ।
ਜਦ ਗੱਲ ਸੁਣਾਏ ਵੇਂਦੇ ਨਹੀਂ।
ਉੱਥੇ ਲੜਾਈਆਂ ਲੱਗੀਆਂ ਪਈਆਂ, ਇਹ ਯੂਨੀਅਨ ਵਾਲੇ ਕਹਿੰਦੇ ਉੱਥੇ ਚੱਲੋ, ਵੀ ਇੱਕ ਇੱਕ ਜਵਾਕ ਹੈ, ਦੱਸੋ ਉੱਥੇ ਮਰਵਾਉਣੇ ਆ ਜਵਾਕ ਲਈ ਆ ਕੇ। ਚਲੋ ਵੇਹਨੇ ਆ ਕੀ ਬਣਦਾ ਹੋਰ ਚਾਰਾਂ ਦਿਨਾਂ ਨੂੰ।
ਦਰਸ਼ਕੋ ਸਤਿ ਸ਼੍ਰੀ ਅਕਾਲ, ਤੁਸੀਂ RKS TV channel ਦੇਖ ਰਹੇ ਹੋ। ਅੱਜ ਅਸੀਂ ਜੋ ਕਨਸੈਪਟ ਰੱਖਿਆ ਉਹ ਰੱਖਿਆ ਸੀ ਜਥੇਬੰਦੀਆਂ ਦਾ, ਵੀ ਕਿਵੇਂ ਜਥੇਬੰਦੀਆਂ ਪਿੰਡਾਂ 'ਚ ਅਗਰਾਈ ਕਰਦੀਆਂ ਤੇ ਲੋਕ ਜਿਹੜੇ ਅਮੀਰ ਲੋਕ ਨੇ ਉਹ ਕਿੱਦਾਂ ਜਥੇਬੰਦੀਆਂ ਦਾ ਸਾਥ ਦਿੰਦੇ ਆ ਜਾਂ ਨਹੀਂ ਦਿੰਦੇ। ਤੇ ਬਾਕੀ ਆਪਣੇ ਨਾਲ ਨੰਬਰਦਾਰ ਜੀ ਤੁਹਾਨੂੰ ਦੱਸਣਗੇ ਜਥੇਬੰਦੀਆਂ ਬਾਰੇ। ਨੰਬਰਦਾਰ ਜੀ ਦੱਸੋ।
RKS TV ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਇਹ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਿਰਫ ਇੱਕ ਅਪੀਲ ਕੀਤੀ ਹੈ ਕਿ ਜਿਹੜੇ ਜ਼ਿਆਦਾ ਜ਼ਮੀਨਾਂ ਵਾਲੇ ਲੋਕ ਹੈ ਉਹ ਠੇਕੇ ਹਿੱਸੇ 'ਤੇ ਦੇ ਕੇ ਵੀ ਆਪਣੀ ਕਮਾਈ ਮੋਟੀ ਕਰ ਰਹੇ ਆ, ਅਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕਿਸਾਨ ਯੂਨੀਅਨਾਂ ਜਿੰਨੀਆਂ ਵੀ ਯੂਨੀਅਨ ਆ, ਅਸੀਂ ਇਹ ਨਹੀਂ ਕਹਿੰਦੇ ਕਿਸੇ ਇੱਕ ਯੂਨੀਅਨ ਨੂੰ, ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ, ਸਾਰੇ ਕਿਸਾਨ ਵੀਰ ਇਕੱਠੇ ਹੋ ਕੇ, ਕਿਸੇ ਦੇ ਅਸੀਂ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਕਿਸੇ ਇੱਕ ਝੰਡੇ ਦੇ ਥੱਲੇ ਲੜਨ ਨੂੰ ਨਹੀਂ ਕਹਿੰਦੇ। ਅਸੀਂ ਇਹ ਅਪੀਲ ਕਰਦੇ ਹਾਂ ਕਿ ਹੁਣ ਮੌਕਾ ਹੈ ਭਰਾਵੋ, ਇਕੱਠੇ ਹੋ ਕੇ ਆਪਾਂ ਦਿੱਲੀ ਨੂੰ ਕੂਚ ਕਰੀਏ, ਕਿਉਂਕਿ ਆਪਣੇ ਬੱਚਿਆਂ ਦਾ, ਬਜ਼ੁਰਗਾਂ ਦਾ ਉੱਥੇ ਬਹੁਤ ਨੁਕਸਾਨ ਹੋ ਗਿਆ, ਆਪਣੇ ਟਰੈਕਟਰ ਟਰਾਲੀਆਂ ਭੰਨੇ ਗਏ। ਇਸ ਕਰਕੇ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਆਪਾਂ ਬਾਰਡਰਾਂ ਦੇ ਉੱਤੇ ਚੱਲ ਗਏ ਅਤੇ ਇੱਕ ਮੁੱਠ ਹੋ ਕੇ ਸੰਘਰਸ਼ ਲੜੀਏ। ਇੰਨਾ ਹੀ ਕਹਿੰਦਾ ਹੋਇਆ ਖੇਮਾ ਦਾ ਜਾਜਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ
ਇੱਕ ਗੱਲ ਅਸੀਂ ਜ਼ਰੂਰ ਜ਼ਰੂਰ ਆਖੂੰਗਾ ਨੰਬਰਦਾਰ ਸਾਹਿਬ ਮੈਂ ਵੀ ਜਿਹੜੇ ਆਪਾਂ ਕਹਿ ਦਈਏ ਵੀ ਵੀਰ ਉੱਥੇ ਮੌਤ ਹੋਈ ਹੈ ਵੀਰਾਂ ਦੀ ਜਾਂ ਵੀਰ ਉੱਥੇ ਪਹੁੰਚੇ ਹੋਏ ਨੇ, ਉਹ ਛੋਟੇ ਲੈਵਲ ਦੇ ਆਪਾਂ ਕਹਿ ਦਈਏ ਕਿਸਾਨ ਨੇ।
ਹਾਂਜੀ ਹਾਂ, ਕਿਸਾਨ ਆ ਉਹ ਛੋਟੇ ਲੋਕ, ਉਹ ਹਜੇ ਤੱਕ ਘਰਾਂ 'ਚ ਬੈਠੇ।
ਜਿਹੜੇ ਵੱਡੇ ਕਿਸਾਨ ਆ ਉਹ ਵੀ ਆਪਣਾ ਘਰਾਂ 'ਚ ਬੈਠੇ, ਉਹ ਵੀ ਯੋਗਦਾਨ ਦੇਣ ਕਿਸੇ ਤਰੀਕੇ ਨਾਲ, ਕੋਈ ਫੰਡ ਦੇਵੇ ਜਾਂ ਕੁਝ ਵੀ ਆਪਣਾ ਕੋਈ ਟਰੈਕਟਰ ਭੇਜੇ ਜਾਂ ਆਪਦੇ ਆਪਾਂ ਕਹਿ ਦਈਏ ਵੀ ਆਪ ਜਾਣ ਉਹ, ਤੇ ਇਕੱਠ ਜ਼ਰੂਰ ਹੋਵੇ।
ਸਭ ਤੋਂ ਵੱਧ ਤਾਂ ਬੰਦਿਆਂ ਦੀ ਲੋੜ ਆ ਜੀ ਉੱਥੇ।
ਜ਼ਰੂਰ, ਹਾਂ ਜ਼ਰੂਰ।
ਸਭ ਤੋਂ ਸਾਰੀਆਂ ਜਿੰਨੀਆਂ ਵੀ RKS television ਵੇਖ ਰਹੀਆਂ ਸੰਗਤਾਂ ਨੂੰ ਅਪੀਲ ਹੈ ਹੱਥ ਬੰਨ੍ਹ ਕੇ ਕਿ ਜ਼ਰੂਰ ਇੱਕ ਵਾਰ ਸੰਘਰਸ਼ ਦੇ ਵਿੱਚ ਪਹੁੰਚੋ। ਇੰਨਾ ਹੀ ਕਹਿੰਦੇ ਹੋਏ ਖੇਮਾ ਦੇ ਜਾਜਕਾਂ, ਪਰ ਇੱਕ ਸ਼ੇਅਰ ਤੇ ਫਾਲੋ ਵਾਲਾ ਬਟਨ, ਹਾਂ ਹਾਂ, ਤੇ ਫਾਲੋ ਵਾਲਾ ਬਟਨ ਜਾਂ ਜ਼ਰੂਰ ਨੱਪ ਲਿਆ ਕਰੋ ਵੀਰ ਮੇਰੇ, ਕਿਉਂਕਿ ਅਸੀਂ ਤੁਹਾਡੇ ਵਾਸਤੇ ਬਹੁਤ ਸੰਘਰਸ਼ ਨਾਲ ਇਹ ਮਿਹਨਤ ਕਰਕੇ ਵੀਡੀਓ ਬਣਾਉਂਦੇ ਹਾਂ।
ਸ਼ੇਅਰ ਦਾ ਹਰ ਕਿਸਾਨ ਤੱਕ, ਜਿਹੜਾ ਵੀ ਵੱਡਾ ਛੋਟਾ ਕਿਸਾਨ ਮਜ਼ਦੂਰ ਜੋ ਵੀ ਹੈਗਾ, ਹਰ ਤੱਕ video ਇਹ।
ਇੰਨਾ ਹੀ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ